ਜਾਨੀ ਚੋਰ ਦੀਆਂ ਮਿੱਠੀਆਂ ਗੱਲਾਂ ਨੇ ਕੁਮਾਰੀ ਅਤਰ ਦੇ ਨੂੰ ਇਸ ਤਰ੍ਹਾਂ ਭਰਮਾ ਲਿਆ। ਅੱਗੋਂ ਅਤਰ ਦੇ ਕੀ ਕਹਿਣ ਲੱਗੀ ਹੈ, ਆਓ ਸੁਣੀਏ। ਆਖੇ ਅਤਰ ਦੇ ਸੁਣੀਂ ਤੂੰ ਗੱਲ ਮੇਰੀ, ਜਾਣੂ ਤੈਨੂੰ ਵੀ ਭੈਣ ਸਮਾਨ ਭੈਣੇ। ਮੇਰੇ ਪਾਸ ਜੋ ਅੱਜ ਨਿਵਾਸ ਕੀਜੋ, ਤੈਨੂੰ ਦਿਉ ਨਾ ਅੱਜ ਮੈਂ ਜਾਣ ਭੈਣੇ। ਜਦੋਂ ਜਾਨ ਸਰੀਰ ਪਰ ਜਾਨ ਇੱਕੋ, ਕਹੇ ਅਤਰ ਦੇ ਹੋਈ ਕੁਰਬਾਨ ਭੈਣੇ। ਤੇਰੇ ਸਾਦੇ ਜਿਹੇ ਦੇਖ ਮਜਾਜ ਤਾਈਂ, ਮੇਰੇ ਲੱਗਿਆ ਪ੍ਰੇਮ ਦਾ ਬਾਣ ਭੈਣੇ। ਇੱਕ ਠਾਕਰੀ ਦੂਸਰੀ ਜਾਨ ਤੇਰੀ, ਬਾਹਾਂ ਮੇਰੀਆਂ ਦੋਵੇਂ ਤੂੰ ਮਾਨ ਭੈਣੇ। ਆਖਰਕਾਰ ਆ ਗਈ ਮੂਹਰੇ ਰਾਤ ਹਨੇਰੀ, ਆਖੇ ਅਤਰ ਦੇ ਸੁਣੋ ਸੁਜਾਨ ਭੈਣੇ। ਜਾਓ ਲੇਟ ਇਹ ਬੈਂਤ ਦੇ ਕੌਚ ਉੱਤੇ, ਖਾਵੋ ਖੁਸ਼ੀ ਦੇ ਨਾਲ ਪਕਵਾਨ ਭੈਣੇ। ਤਿੰਨੇ ਖੁਸ਼ੀ ਦੇ ਨਾਲ ਕਿਸ਼ੋਰ ਚੰਦਾ, ਲੱਗੇ ਖੂਬ ਆਨੰਦ ਉਡਾਣ ਭੈਣੇ। ਆਖੇ ਅਤਰ ਦੇ ਥੋੜ੍ਹੀ ਜਿਹੀ ਦੇਰ ਪਿੱਛੋਂ, ਸੁਣੋ ਬਾਤ ਮੇਰੀ ਖਿਆਲ ਨਾਲ ਭੈਣੋ। ਪਦਮਾਵਤੀ ਰਾਣੀ ਮੇਰੇ ਬਾਪ ਲਿਆਂਦੀ, ਤੁਸੀਂ ਕਹੋ ਤਾਂ ਦੇਵਾਂ ਦਿਖਾਲ ਭੈਣੋ। ਭੋਰੇ ਵਿੱਚ ਪਾਈ ਚਾਬੀ ਪਾਸ ਮੇਰੇ, ਹੋਰ ਜਾਣ ਦੀ ਨਹੀਂ ਮਜਾਲ ਭੈਣੋ। ਰੂਪ 14ਵੀਂ ਰਾਤ ਕੇ ਚੰਦ ਜੈਸਾ, ਚਿਹਰਾ ਚਮਕਦਾ ਵਾਂਗ ਮਸਾਲ ਭੈਣੋ। ਮੈਨੂੰ ਸੱਚ ਸੌਗੰਧ ਭਗਵਾਨ ਦੀ ਏ, ਸਾਰਾ ਦੱਸਿਆ ਹੋਰ ਹਵਾਲ ਭੈਣੋ। ਦੁੱਖ ਦੂਰ ਹੋਵੇ ਮੁਖ ਦੇਖ ਉਹਦਾ, ਆਵੇ ਆਸ਼ਿਕਾਂ ਦੇ ਨੇੜੇ ਕਾਲ ਭੈਣੋ। ਜਾਨੀ ਚੋਰਟਾ ਝੱਟ ਖਾਮੋਸ਼ ਹੋਇਆ, ਆਖੇ ਠਾਕਰੀ ਸੁਣੋ ਹਵਾਲ ਭੈਣੋ। ਜਾਤ ਪਦਮਣੀ ਦੀ ਸੁਣਨ ਵਿੱਚ ਆਉਂਦੀ, ਨਹੀਂ ਦੇਖਿਆ ਹੈ ਤਿੰਨ ਕਾਲ ਭੈਣੋ। ਹੁਣ ਚੱਲ ਦੀਦਾਰ ਦਿਖਾਲ ਦੇਵੋ, ਜਾਨੀ ਹੋ ਗਿਆ ਵਾਂਗ ਨਿਢਾਲ ਭੈਣੋ। ਜ਼ਿਆਦੇ ਸ਼ੌਕ ਨਹੀਂ ਦਿਲੋਂ ਦੇਖਣੇ ਦਾ, ਐਸਾ ਰੂਪ ਕੀਤਾ ਤਤਕਾਲ ਭੈਣੋ। ਤਿੰਨੇ ਉੱਠ ਕੇ ਜਾਣ ਕਿਸ਼ੋਰ ਚੰਦਾ, ਦਿੱਤਾ ਮੇਲ ਕੀ ਮੇਲ ਕਿਰਪਾਲ ਭੈਣੋ। ਭੋਰਾ ਇੱਕ ਹਵੇਲੀ ਦੇ ਵਿੱਚ ਗਹਿਰਾ, ਉੱਥੇ ਚਿੜੀ ਨਾ ਫਟਕਣੀ ਪਾਵੰਦੀ ਸੀ। ਜਾਣ ਰਾਣੀਆਂ ਰਤਨ ਕੁਮਾਰ ਦੀਆਂ, ਦੂਏ ਅਤਰ ਦੇ ਬਾਲਕੀ ਜਾਵੰਦੀ ਸੀ। ਜਿੰਦਾ ਖੋਲ੍ਹ ਕਵਾੜ ਨੂੰ ਖੋਲ੍ਹ ਲਿੱਤਾ, ਵਿੱਚ ਰੌਸ਼ਨੀ ਨਾਰ ਦੀ ਕਾਮਦੀ ਸੀ। ਭੋਰੇ ਵਿੱਚ ਚਰਾਗ ਦੀ ਲੋੜ ਹੈ ਨਾ, ਨਾਰ ਰਵੀ ਸਮਾਨ ਦਿਸ ਆਵੰਦੀ ਸੀ। ਹੋ ਭੋਰੇ ਵਿੱਚ ਗਈਆਂ ਤਿੰਨੇ ਜਾਣ ਭੈਣਾਂ, ਭੋਰੇ ਵਿੱਚ ਗਈਆਂ ਤਿੰਨੇ ਜਾਣ ਭੈਣਾਂ, ਰੋਂਦੀ ਮਹਿਕਦੇ ਝੱਲੀ ਨਾ ਜਾਵੰਦੀ ਸੀ। ਪਾਸ ਬੈਠੀਆਂ ਜਾਏ ਆਨੰਦ ਹੋ ਕੇ, ਸਖੀ ਠਾਕਰੀ ਫੇਰ ਸੁਣਾਵੰਦੀ ਸੀ। ਜਾਨੀ ਚੋਰ ਲੈ ਜੂ ਕਿਵੇਂ ਕੱਢ ਕੇ ਤੇ, ਸੁਣ ਮਹਿਕਦੇ ਨੀਵੀਂ ਜੋ ਪਾਵੰਦੀ ਸੀ। ਜਾਨੀ ਚੋਰਟਾ ਫੇਰ ਕਿਸ਼ੋਰ ਚੰਦਾ, ਕਹੇ ਬਾਤ ਸੁਣ ਬਾਤ ਜੋ ਭਾਵੰਦੀ ਸੀ। ਸੁਣ ਅਤਰ ਦੇ ਹੋਰ ਦਲੀਲ ਮੇਰੀ, ਇਹਨੂੰ ਆਪਣੇ ਪਾਸ ਲੈ ਚੱਲ ਭੈਣੇ। ਭੋਰੇ ਵਿੱਚ ਕਿਉਂ ਘੇਰਿਆ ਨੱਢੜੀ ਨੂੰ, ਇੱਥੇ ਰਹੀ ਮੁਸੀਬਤਾਂ ਝੱਲ ਭੈਣੇ। ਭਾਰ ਇਸ ਦਾ ਜਾਨ ਸਮਾਨ ਫੁੱਲਾਂ, ਮੇਰੀ ਮੰਨ ਜ਼ਰੂਰ ਲੋ ਗੱਲ ਭੈਣੇ। ਇਹਨੂੰ ਦੇਖ ਸਰੀਰ ਆਨੰਦ ਹੋਵੇ, ਦੁੱਖ ਜਾਣ ਤਮਾਮ ਜੋ ਟਲ ਭੈਣੇ। ਭਲੀ ਭਾਂਤ ਇਹੋ ਲੈ ਕੇ ਸੰਗ ਚੱਲੋ, ਇੱਥੇ ਮਰ ਜੂਗੀ ਡਲ ਡਲ ਭੈਣੇ। ਕਿਹੜਾ ਸੂਰਮਾ ਆਊਗਾ ਮੰਦਰਾਂ ਮੇ, ਕਿਹੜਾ ਆਊ ਲੈ ਜਾਊਗਾ ਖੱਲ ਭੈਣੇ। ਕਿਹੜਾ ਸੂਰਮਾ ਆਊਗਾ ਮੰਦਰਾਂ ਮੇ, ਕਿਹੜਾ ਆਊ ਲਹਾਊਗਾ ਖੱਲ ਭੈਣੇ। ਇਸ ਗੱਲ ਦਾ ਕਿਸੇ ਨੂੰ ਪਤਾ ਹੈ ਨਾ, ਇੰਨਾ ਪਵੇ ਕੀ ਲਵੇਗਾ ਛਲ ਭੈਣੇ। ਬਾਪ ਦਾ ਮਾਂ ਦਾ ਜੇ ਹੈ ਡਰ ਮਾਰੇ, ਬਾਪ ਮਾਂ ਦਾ ਜੇ ਹੈ ਡਰ ਮਾਰੇ, ਦੇਈਂ ਕੱਲ੍ਹ ਤੂੰ ਭਾਵੇਂ ਹੀ ਘੱਲ ਭੈਣੇ। ਅੱਜ ਰਾਤ ਨੂੰ ਤੁਸੀਂ ਆਨੰਦ ਕੀਜੋ, ਸੁੱਖ ਦੇ ਦਿਓ ਇਹਨੂੰ ਘੜੀ ਪਲ ਭੈਣੇ। ਬਾਰ ਬਾਰ ਜਾਂ ਕਿਹਾ ਕਿਸ਼ੋਰ ਚੰਦਾ, ਕਹਿੰਦੀ ਠਾਕਰੀ ਠੀਕ ਆ ਕੱਲ ਭੈਣੇ। ਅੱਗੋਂ ਮਹਿਕਦੇ ਬੰਨ੍ਹ ਕੇ ਹੱਥ ਆਖੇ, ਮੇਰੀ ਮੰਨ ਲੈ ਅੱਜ ਪੁਕਾਰ ਭੈਣੇ। ਫੁੱਲਾਂ ਵਿੱਚ ਸੀ ਬੈਠਣੇ ਵਾਲੜੀ ਮੈਂ, ਭੋਰੇ ਵਿੱਚ ਹੋਈ ਆਵਾਜ਼ਾਰ ਭੈਣੇ। ਅੱਜ ਗਏ ਨਸੀਬ ਨਖੁੱਟ ਮੇਰੇ, ਟੁੱਟ ਗਈ ਜੋ ਸੁੱਖ ਦੀ ਤਾਰ ਭੈਣੇ। ਜੇਕਰ ਸੁੱਖ ਹੋਵੇ ਲੋੜ ਜਾਣ ਦੀ ਕੀ, ਭਾਗ ਨਾਲ ਲੈਂਦੇ ਤੁਸੀਂ ਸਾਰ ਭੈਣੇ। ਮੈਨੂੰ ਸੰਗ ਲੈ ਚੱਲਿਓ ਮੰਦਰਾਂ ਮੇ, ਤੈਨੂੰ ਜਾਣ ਦੀ ਨਾ ਦਰਕਾਰ ਭੈਣੇ। ਜਦੋਂ ਮੇਰੀ ਦਲੀਲ ਨਾ ਜਾਵਣੇ ਦੀ, ਫੇਰ ਕਿਹੜਾ ਲਿਜਾਣ ਕੋ ਤਿਆਰ ਭੈਣੇ। ਮੈਨੂੰ ਸੰਗ ਲੈ ਚੱਲਿਓ ਮੰਦਰਾਂ ਮੇ, ਮੈਨੂੰ ਜਾਣ ਦੀ ਨਾ ਦਰਕਾਰ ਭੈਣੇ।
ਜਦੋਂ ਮੇਰੀ ਦਲੀਲ ਨਾ ਜਾਵਣੇ ਦੀ, ਫੇਰ ਕਿਹੜਾ ਲੈ ਜਾਣ ਕੋ ਤਿਆਰ ਭੈਣੇ। ਜਾਨੀ ਚੋਰ ਜਾਂ ਚੋਰ ਦਾ ਬਾਪ ਹੋਵੇ, ਫੇਰ ਦੱਸ ਕੀਹਦਾ ਅਖਤਿਆਰ ਭੈਣੇ। ਜੇ ਤੂੰ ਮੈਨੂੰ ਲੈ ਚੱਲੇਂਗੀ ਮੰਦਰਾਂ ਮੇਂ, ਜਾਵਾਂ ਨਹੀਂ ਸਗੰਧ ਹਜ਼ਾਰ ਭੈਣੇ। ਭੋਰੇ ਵਿੱਚ ਰਹਿੰਦੀ ਡਾਵਾਂ ਡੋਲ ਬੈਠੀ, ਕੋਈ ਸੁੱਖ ਦੀ ਨਾ ਘੜੀ ਚਾਰ ਭੈਣੇ। ਅੱਗੇ ਤੇਰੀ ਦਲੀਲ ਕਿਸ਼ੋਰ ਚੰਦਾ, ਅੱਗੇ ਤੇਰੀ ਦਲੀਲ ਕਿਸ਼ੋਰ ਚੰਦਾ, ਰਹੀ ਮਿੰਨਤਾਂ ਲਾਖ ਗੁਜ਼ਾਰ ਭੈਣੇ।